ਮੀਟਿੰਗ ਹੋ ਗਈ ਸ਼ੁਰੂ, ਮੀਟਿੰਗ ਦੇ ਵਿੱਚ ਹੋ ਗਈ ਹਿਲਜੁਲ। ਤਾਂ ਅੱਜ ਦੀ ਮੀਟਿੰਗ ਦੇ ਵਿੱਚ ਹਿਲਜੁਲ ਹੋਣ ਤੋਂ ਬਾਅਦ ਕੋਈ ਵੱਡੀ ਹੀ ਖਬਰ ਆਉਣ ਵਾਲੀ ਹੈ। ਤਾਂ ਕੀ ਮੀਟਿੰਗ ਦੇ ਵਿੱਚ ਅੱਜ ਉਸੇ ਤਰੀਕੇ ਦੇ ਨਾਲ ਸਿੱਟਾ ਨਿਕਲੇਗਾ ਜਿਸ ਤਰੀਕੇ ਦੇ ਨਾਲ ਪਹਿਲਾਂ ਮੀਟਿੰਗਾਂ ਬੇਸਿੱਟਾ ਨਿਕਲੀਆਂ ਨੇ, ਤਾਂ ਜਾਂ ਫਿਰ ਅੱਜ ਕਿਸੇ ਸਿੱਟੇ ਦੇ ਉੱਤੇ ਪਹੁੰਚਦੀ ਆ ਗੱਲ, ਕਿਸੇ ਸਿਰੇ ਲੱਗਦੀ ਆ, ਕੋਈ ਕਿਨਾਰੇ ਲੱਗਦੀ ਆ? ਕਿਉਂਕਿ ਜਿਸ ਤਰੀਕੇ ਦੇ ਨਾਲ ਅਸੀਂ ਤੁਹਾਨੂੰ ਪਹਿਲਾਂ ਖਬਰ ਦਿਖਾਈ ਆ ਕਿ ਬਲਵੰਤ ਸਿੰਘ ਬਹਿਰਾਮਕੇ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਸੀ ਕਿ ਬਾਰਡਰ ਦੇ ਉੱਤੇ ਹਿਲਜੁਲ ਹੋ ਸਕਦੀ ਆ, ਤਾਂ ਕਹਿੰਦੇ ਸਰਕਾਰ ਨੂੰ ਸਾਡੀ, ਪ੍ਰਸ਼ਾਸਨ ਨੂੰ ਸਾਡੀ ਚੇਤਾਵਨੀ ਆ, ਜੇਕਰ ਅਜਿਹਾ ਹੋਇਆ ਫਿਰ ਕਹਿੰਦੇ ਅਸੀਂ ਇਕੱਠੇ ਹੋਵਾਂਗੇ, ਸਿੱਧੀ ਚੇਤਾਵਨੀ ਦੇ ਦਿੱਤੀ ਆ। ਪਰ ਹੁਣ ਮੀਟਿੰਗ ਸ਼ੁਰੂ ਹੋ ਚੁੱਕੀ ਹੈ। ਮੀਟਿੰਗ ਸ਼ੁਰੂ ਹੋਣ ਤੋਂ ਪਹਿਲਾਂ ਜਿਹੜੇ ਕਿਸਾਨ ਨੇ ਉਹਨਾਂ ਦੇ ਵੱਲੋਂ ਅੱਜ ਦੀ ਮੀਟਿੰਗ ਨੂੰ ਲੈ ਕੇ ਕੀ ਕੁਝ ਕਿਹਾ ਗਿਆ, ਕਿਸ ਤਰੀਕੇ ਦੀ ਜਿਹੜੀ ਅੱਜ ਮੀਟਿੰਗ ਦੇ ਵਿੱਚ ਉਹਨਾਂ ਦੀ ਰਣਨੀਤੀ ਰਹਿਣ ਵਾਲੀ ਆ, ਇੱਕ ਵਾਰ ਤੁਹਾਨੂੰ ਕਿਸਾਨਾਂ ਦੀ ਜ਼ੁਬਾਨੀ ਸੁਣਾਉਂਦੇ ਆ। ਸਾਡੇ ਸਹਿਯੋਗੀ ਜੁਗਰਾਜ ਸਿੰਘ।
ਦੀ ਮੀਟਿੰਗ ਜਿਹੜੀ ਆ ਗਾਂਧੀ ਭਵਨ ਇੰਸਟੀਚਿਊਟ ਭਵਨ ਦੇ ਵਿੱਚ ਲੱਗ ਰਹੀ ਹੈ 26 ਸੈਕਟਰ ਦੇ ਵਿੱਚ, ਔਰ ਜਿਹਦੇ 'ਚ ਦੋਨੋਂ ਫੋਰਮ ਪੁੱਜੇ ਹੋਏ, ਜਿਵੇਂ ਸੰਯੁਕਤ ਕਿਸਾਨ ਮੋਰਚਾ, ਗੈਰ ਰਾਜਨੀਤਿਕ ਅਤੇ ਮਜ਼ਦੂਰ ਮੋਰਚਾ, ਜਿਹਦੇ 'ਚ ਸਾਡੇ ਭਰਾ ਲਖਵਿੰਦਰ ਸਿੰਘ ਸਿਰਸਾ, ਬਾਕੀ ਸਾਰੇ ਸਾਥੀ ਜਿਹੜੇ ਸੁਖਜੀਤ ਸਿੰਘ ਰਧੋਰ ਝੰਡੇ ਔਰ ਸਾਰੇ ਪਹੁੰਚ ਚੁੱਕੇ, ਡੱਲੇਵਾਲ ਸਾਹਿਬ ਵੀ ਪਹੁੰਚ ਚੁੱਕਾ ਵਾ। ਔਰ ਇਹਦੇ 'ਤੇ ਅੱਜ ਸਰਕਾਰ ਨਾਲ ਕੋਈ ਵਿਚਾਰ ਚਰਚਾ ਜਿਹੜੀ ਚੱਲਦੀ ਆ ਔਰ ਉਦੋਂ ਅੱਗੇ ਕੀ ਸਰਕਾਰ ਕਿਸਾਨਾਂ ਵਾਸਤੇ ਪ੍ਰਪੋਜ਼ਲ ਲੈ ਕੇ ਆਉਂਦੀ ਆ, ਔਰ ਉਹਦੇ 'ਤੇ ਆਸ ਕਰਦੇ ਆ ਕਿ ਸਰਕਾਰ ਕੋਈ ਚੰਗੀ ਗੱਲ ਲੈ ਕੇ ਆਵੇ, ਤਾਂ ਕਿਉਂਕਿ ਅਸੀਂ ਜਿਹੜਾ ਲੰਮਾ ਸਮਾਂ ਵੱਡੇ ਪੱਧਰ 'ਤੇ ਨੁਕਸਾਨ ਹੋਇਆ, ਜਿਵੇਂ ਖਨੌਰੀ ਬਾਰਡਰ 'ਤੇ ਆ ਜਾਂ ਸ਼ੰਭੂ 'ਤੇ ਰਤਨਪੁਰਾ ਸ਼ੁਭਕਰਨ ਸ਼ਹੀਦ ਹੋਇਆ, ਔਰ ਉਹਦੇ ਖੂਨ ਦਾ ਜਿਹੜਾ ਰੰਗ ਉਹਦਾ ਸ਼ਹਾਦਤ ਦਾ ਵਾ, ਔਰ ਉਹਦੀਆਂ ਆਸਾਂ ਦੀਆਂ ਜਿਹੜੀਆਂ ਉਹ ਪੂਰੀਆਂ ਕਰ ਸਕੀਏ। ਔਰ ਅੱਜ ਸਰਕਾਰ ਕੀ ਗੱਲਬਾਤ ਰੱਖਦੀ ਆ, ਉਹਦੇ ਨਾਲ ਨਾਲ ਤੁਹਾਡੇ ਨਾਲ ਸਰਦਾਰ ਲਖਵਿੰਦਰ ਸਿੰਘ ਸਿਰਸਾ ਵੀ ਗੱਲਬਾਤ ਰੱਖਣਗੇ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੇਂਦਰ ਸਰਕਾਰ ਦੇ ਨਾਲ ਸੱਤਵੇਂ ਦੌਰ ਦੀ ਵਾਰਤਾ ਸ਼ੁਰੂ ਹੋਣ ਜਾ ਰਹੀ ਹੈ। ਅੱਜ ਕਿਸਾਨ ਅੰਦੋਲਨ 2 ਜਿਹੜਾ ਇਤਿਹਾਸਿਕ ਅੰਦੋਲਨ ਹੈ, ਉਹਨੂੰ 4 ਦਿਨ ਇੱਕ 401 ਦਿਨ ਹੋ ਗਏ ਆ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦੇ ਮਰਨ ਵਰਤ ਦਾ 114ਵਾਂ ਦਿਨ ਹੈ ਤੇ ਇੱਕ ਲੰਬੇ ਸੰਘਰਸ਼ ਦੇ ਵਿੱਚ ਜਿਵੇਂ ਇੰਦਰਜੀਤ ਸਿੰਘ ਕੋਟਪੱਟਾ ਨੇ ਦਿੱਤਾ, ਬਹੁਤ ਕੁਛ ਅਸੀਂ ਖੋਇਆ ਹੈ। ਤੇ ਅੱਜ ਉਮੀਦ ਕਰਦੇ ਹਾਂ ਸਾਡੀ ਆਪਣੀ ਸਰਕਾਰ ਜਿਹੜੀ ਮਾਨਯੋਗ ਪ੍ਰਧਾਨ ਮੰਤਰੀ, ਮੁੱਖ ਮੰਤਰੀ ਰਹਿੰਦੇ ਹੋਏ ਜਿਹੜੀਆਂ ਮੰਗਾਂ ਤੇ ਗੱਲ ਕਰਦੇ ਸੀ, ਜਿਹੜੀ ਚੋਣ ਮੈਨੀਫੈਸਟੋ 'ਚ ਗੱਲ ਕਰਦੇ ਸੀ, ਐਮਐਸਪੀ ਖਰੀਦ ਗਰੰਟੀ ਕਾਨੂੰਨ ਦੀ ਗੱਲ ਕਰਦੇ ਸੀ, ਜਾਂ ਜਿਹੜੇ ਵਾਰ-ਵਾਰ ਕਹਿੰਦੇ ਐਮਐਸਪੀ ਥੀ, ਐਮਐਸਪੀ ਹੈ, ਐਮਐਸਪੀ ਰਹੂਗੀ, ਉਹਨੂੰ ਲੀਗਲੀ ਗਰੰਟੀ ਕਾਨੂੰਨ ਬਣਾਉਣਗੇ। ਤੇ ਜਿਹੜੀ ਕਹਿੰਦੇ ਸੀ ਪਹਿਲੀ ਹੀ ਕਲਮ ਸੇ ਪਹਿਲਾ ਹੀ ਕੰਮ ਕਰਜ਼ਾ ਮਾਫੀ, ਕਰਜ਼ੇ ਮਾਫੀ ਦੀ ਗੱਲ ਹੈ, C2+50 ਦੇ ਫਸਲਾਂ ਦੇ ਭਾਅ ਦੀ ਤੇ ਸਾਰੀਆਂ ਮੰਗਾਂ ਨੇ। 12 ਮੰਗਾਂ ਸਾਡੀਆਂ ਦੂਸਰੀਆਂ ਨੇ, ਉਸ ਦੇ ਨਾਲ 13ਵੀਂ ਮੰਗ ਜਿਹੜਾ ਬਾਇਓ ਪ੍ਰੋਡਕਟ ਜਿਹੜੇ ਤਸੱਦਦ ਹੋਇਆ 13 ਫਰਵਰੀ, 14 ਫਰਵਰੀ ਤੇ 21 ਫਰਵਰੀ 2024 ਨੂੰ, ਉਹਨਾਂ ਦੇ ਕਰਕੇ 13 ਮੰਗਾਂ ਨੂੰ ਲੈ ਕੇ ਅੱਜ ਕੇਂਦਰ ਤੋਂ ਕ੍ਰਿਸ਼ੀ ਮੰਤਰੀ ਸ਼ਿਵਰਾਜ ਚੌਹਾਨ ਜੀ, ਪਿਊਸ਼ ਗੋਇਲ ਜੀ ਤੇ ਦੂਸਰੇ ਪ੍ਰਹਲਾਦ ਜੋਸ਼ੀ ਦੇ ਤਿੰਨ ਮੰਤਰੀ ਆ ਰਹੇ ਆ, ਪੰਜਾਬ ਸਰਕਾਰ ਦੇ ਮੰਤਰੀ ਆ ਰਹੇ ਆ। ਇਹਨਾਂ ਸਾਰੇ ਮੰਤਰੀਆਂ ਦੇ ਨਾਲ ਅੱਜ ਚਰਚਾ ਹੋਣ ਜਾ ਰਹੀ ਹੈ। ਸੰਯੁਕਤ ਕਿਸਾਨ ਮੋਰਚਾ ਗੈਰ ਭਾਰਤ ਤੇ ਕਿਸਾਨ ਮਜ਼ਦੂਰ ਮੋਰਚਾ ਦੋਨਾਂ ਫੋਰਮਾਂ ਦੇ ਆਗੂ 14-14 ਆਗੂ ਜਿਹੜੇ ਇਸ ਮੀਟਿੰਗ ਦਾ ਹਿੱਸਾ ਬਣਨਗੇ। ਅੱਜ ਉਮੀਦ ਹੈ ਵੀ ਅੱਜ ਸਾਡੀ ਆਪਣੀ ਸਰਕਾਰ ਹੈ ਜਿਹੜੀ ਆਪਣੇ ਦੁਆਰਾ ਕੀਤੇ ਹੋਏ ਵਾਅਦੇ, ਮੰਨੀਆਂ ਹੋਈਆਂ ਮੰਗਾਂ, ਪਿਛਲੇ ਅੰਦੋਲਨ ਦੀਆਂ ਲਿਖ ਦਿੱਤੀਆਂ ਹੋਈਆਂ ਮੰਗਾਂ ਨੂੰ ਮੰਨਦੇ ਹੋਏ ਅੱਜ ਇਸ ਅੰਦੋਲਨ ਨੂੰ ਜਿਹੜਾ ਹੈ ਜਿੱਤ ਵੱਲ ਭੇਜਣਗੇ। ਨਹੀਂ ਤੇ ਇਹ ਅੰਦੋਲਨ ਜਾਰੀ ਹੈ। ਦੇਖਣਾ ਸਰਕਾਰ ਨੇ ਕਿੱਡਾ ਹੋਰ ਨੁਕਸਾਨ ਕਰਾਉਣਾ ਹੈ, ਕਿਉਂਕਿ ਬਹੁਤ ਸਾਰਾ ਨੁਕਸਾਨ ਸਾਡਾ ਕਿਸਾਨ ਆਗੂ ਗੁਰੂ ਸ਼ਾਂਤਾ ਕੁਮਾਰ ਜੀ, ਜਿਨ੍ਹਾਂ ਦੇ ਪਿਛਲੀ ਤੋਂ ਪਿਛਲੀ ਮੀਟਿੰਗ ਦੇ ਵਿੱਚ ਸੱਟ ਲੱਗੀ ਸੀ ਐਕਸੀਡੈਂਟ ਦੇ ਵਿੱਚ, ਉਹ ਵੀ ਉਹਨਾਂ ਦੇ ਸਪਾਈਨਲ ਕੋਰਡ ਦਾ ਆਪਰੇਸ਼ਨ ਹੋਇਆ, ਉਹ ਵੀ ਅਜੇ ਲੰਬੀ ਜਿਹੜੀ ਉਹਨਾਂ ਦੀ ਜਦੋਜਹਿਦ ਦੇ ਤਹਿਤ ਉਹਨਾਂ ਦੀ ਜ਼ਿੰਦਗੀ ਜਿਹੜੀ ਬਚਾਈ ਗਈ ਤੇ ਅਜੇ ਵੀ ਉਹ ਸੀਰੀਅਸ ਨੇ ਤੇ ਉਹ ਬਹੁਤ ਸਾਰੇ ਆਗੂ ਹੋਰ ਵੀ ਚੋਟਲ ਨੇ। ਇਸ ਕਰਕੇ ਅਸੀਂ ਇਹ ਉਮੀਦ ਕਰਦੇ ਹਾਂ ਆਪਣੀ ਸਰਕਾਰ ਤੋਂ ਕਿ ਅੱਜ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰੇ, ਐਮਐਸਪੀ ਖਰੀਦਣ ਤੇ ਬਣਾਏ।